ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ ਢੱਠ ਫੈਮਿਲੀ ਵਲੌਗ ਦੇ ਵਿੱਚ। ਸਾਰੇ ਜਣੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਦੇ, ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਹੈਗਾ ਸਾਡੇ ਸਕੂਲੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਤੇ ਅਸੀਂ ਜਾਣਾ ਉੱਥੇ। ਭਾਜੀ ਚਲ ਗਏ ਹੋਏ, ਭਾਜੀ ਅੱਜ ਛੇਤੀ ਚਲੇ ਗਏ ਸੀ ਭਾਜੀ, ਕਿਉਂਕਿ ਡਿਊਟੀ ਲੱਗੀ ਹੋਵਾ ਤੇ ਮੈਂ ਹਜੇ ਗਈ ਨਹੀਂ। ਤੇ ਸਾਨੂੰ ਕਿਹਾ ਸੀਗਾ ਛੋਟੇ ਛੋਟੇ ਜਿਹੇ ਬੈਗ ਲੈ ਕੇ ਆਉਣੇ ਆ, ਤੇ ਮੈਂ ਆਪਣਾ ਆਦੇ ਛੋਟਾ ਜਿਹਾ ਬੈਗ ਤਿਆਰ ਕਰ ਲਿਆ ਆ। ਤੇ ਹੁਣ ਪਾਪਾ ਮੈਨੂੰ ਬਾਅਦ 'ਚ ਛੱਡਣ ਜਾਊਗੇ, ਭਾਜੀ ਤਾਂ ਆਪਣੀ ਸਾਈਕਲ ਤੇ ਚੱਲ ਗਏ ਆ।
ਚਲੋ ਜੀ, ਬੱਚੇ ਚਲ ਗਏ ਆ ਸਕੂਲ। ਅੱਜ ਉਹਨਾਂ ਦੇ ਸਕੂਲੇ ਹੈਗਾ ਆ ਗੁਰਪੁਰਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ। ਕੁੜੀ ਵਲੌਗ ਸ਼ੁਰੂ ਕਰ ਗਈ ਸੀ। ਹੁਣ ਮੈਂ ਚੱਲੀ ਆ ਉਹਨਾਂ ਦੇ ਸਕੂਲ, ਉਹਨਾਂ ਦਾ ਪ੍ਰੋਗਰਾਮ ਦੇਖਣ। ਤਾਂ ਹੁਣ ਮੈਂ ਤਿਆਰ ਹੋ ਗਈ ਆ, ਸੂਟ ਸਾਟ ਪਾ ਲਿਆ ਆ। 9, 9:30 ਦਾ ਟਾਈਮ ਹੋ ਗਿਆ। ਕੱਪੜੇ ਧੋ ਲਏ ਆ, ਝਾੜੂ ਪੋਚੇ ਕਰ ਲਏ ਆ, ਰੁਮਾਲ ਲੈ ਲਿਆ, ਇਹ 'ਚ ਪੈਸੇ ਪਾ ਲਏ ਮੱਥਾ ਟੇਕਣ ਨੂੰ। ਉੱਥੇ ਪਰਸ ਪੁਰਸ ਤਾਂ ਕੀ ਕਰਨੇ ਆ। ਤਾਂ ਐਕਟਿਵਾ ਬਲਜੀਤ ਨੇ ਸਟਾਰਟ ਕਰ ਦਿੱਤੀ ਹੈ। ਮੈਂ ਤੁਹਾਨੂੰ ਉੱਥੇ ਜਾ ਕੇ ਵੀ ਦਿਖਾਉਂਦੇ ਆ ਸਾਰਾ ਵਿਊ। ਐਕਟਿਵਾ ਦੇਖੀ ਮੇਰੀ, ਕੱਢ ਕੇ ਸਟਾਰਟ ਕਰ ਦਿੱਤੀ ਹੈ। ਦੇਖੋ, ਹੁਣ ਇੱਥੇ ਐਕਟਿਵਾ ਦੇ ਉੱਤੇ ਮੈਂ ਜਾਣਾ ਆ। ਗਰਮ ਕਰ ਦਿੱਤੀ ਹੈ ਇਹ ਬਸ। ਉਹ ਅਸੀਂ ਨਵਾਂ ਚੁੱਲ੍ਹਾ ਬਣਾਇਆ, ਉਹ ਇੱਧਰ ਨੂੰ ਮੂੰਹ ਕਰ ਲਿਆ ਹੁਣ। ਚਲੋ ਹੁਣ ਜਾ ਕੇ ਤੁਹਾਨੂੰ ਪ੍ਰੋਗਰਾਮ ਦਿਖਾਲਦੇ ਹਾਂ ਬੱਚਿਆਂ ਦਾ। ਮੈਂ ਪਹੁੰਚ ਗਈ ਹਾਂ ਅਕੈਡਮੀ। ਅਕੈਡਮੀ ਦਾ ਕੁਛ ਇਸ ਤਰ੍ਹਾਂ। ਹਜੇ ਲੋਕ ਆਏ ਨਹੀਂ ਹੈਗੇ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋੜਾ ਘਰ ਪਰੇ ਆ?
ਹਾਂਜੀ।
ਠੀਕ। ਸਤਿ ਸ਼੍ਰੀ ਅਕਾਲ ਮੈਮ। ਮੈਨੂੰ ਲੱਗਦਾ ਮੈਂ ਅਰਲੀ ਆ ਗਈ ਹਾਂ ਜੀ। ਪਾਠ ਚੱਲਦਾ ਪਿਆ। ਅੱਜ ਹਰਨੇਮ ਦਾ ਪਹਿਲਾ ਸੀਗਾ ਸ਼ਬਦ, ਤਾਂ ਕਰਕੇ ਤੁਹਾਨੂੰ ਮੈਂ ਦਿਖਾਉਂਦੀ ਹਾਂ। ਇੰਟਰਨੈਸ਼ਨਲ। ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਦੂਰੋਂ ਦਿਖਾ ਕੇ ਫਿਰ ਅਸੀਂ ਬਹਿੰਦੇ ਹਾਂ। ਇੱਧਰ ਅਕੈਡਮੀ ਦੀ ਬਿਲਡਿੰਗ ਆ। ਉੱਦਾਂ ਨਹੀਂ ਇਹ ਵੀਡੀਓ ਬਣਾਉਣ ਦਿੰਦੇ, ਅੱਜ ਹੀ ਬਣਾਉਣ ਦੇਣੀ ਇਹਨਾਂ ਨੇ ਸਾਰਿਆਂ ਨੂੰ, ਕਿਉਂਕਿ ਸਾਰਿਆਂ ਦੇ ਪੇਰੈਂਟਸ ਨੇ ਬੱਚਿਆਂ ਦੇ ਕਰਨੀ ਹੈ ਰਿਕਾਰਡ ਵੀਡੀਓ। ਉੱਦਾਂ ਇਹਨਾਂ ਨੇ ਗਰੁੱਪਾਂ ਦੇ ਵਿੱਚ ਵੀ ਪਾ ਦੇਣੀਆਂ। ਉਹਦੇ ਪੰਡਾਲ ਸਜਿਆ ਹੈ।
ਇੱਧਰ ਚਾਹ ਪਕੌੜਿਆਂ ਦਾ ਮੈਂ ਕਹਿੰਦੀ ਲੰਗਰ ਲੱਗਾ ਹੈ। ਤੇ ਨਿਆਣੇ ਏਦਾਂ ਤਿਆਰ ਹੋਏ ਕੁਛ। ਕੱਲੀ ਫਾਈਨਲ ਲੁੱਕ, ਏਦਾਂ ਬੱਚੇ ਕੁਛ ਰੈਡੀ ਹੋਏ ਹੋਏ। ਉੱਧਰ ਚਾਹ ਦਾ ਆ, ਉੱਧਰ ਪਰੇ ਦੂਜੇ ਆ, ਫੇਰ ਤੁਹਾਨੂੰ ਦਿਖਾਲਦੇ ਹਾਂ ਜਾ ਕੇ। ਚਲੋ ਅਸੀਂ ਪਹੁੰਚ ਗਏ ਅਕੈਡਮੀ, 9:30 ਦਾ ਟਾਈਮ ਆ ਬੱਚਿਆਂ ਦਾ, ਤੁਹਾਨੂੰ ਦਿਖਾਲਦੇ ਹਾਂ।
ਸੋ ਕਿਉ ਵਿਛੈ ਜੇ ਬਿਖ ਤੇ ਕਾਢੈ।
ਜਨਮ ਜਨਮ ਕਾ ਟੂਟਾ ਗਾਢੈ।
ਗੁਰ ਪੂਰੇ ਤਤ
ਹਜੇ ਆਏ ਨਹੀਂ ਬੱਚੇ, ਬੱਚੇ ਹੀ ਆ, ਪੇਰੈਂਟਸ ਨਹੀਂ ਆਏ।
ਸਾਧਨ ਸੰਗ ਕਰੋ ਇਹੋ ਕਾਮ।
ਬੱਚੇ ਮੱਥਾ ਟੇਕਣ ਜਾ ਰਹੇ ਆ।
ਹਰ ਨਾਮ।
ਸਿਮਰ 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 ਸੁਖ ਪਾਵੋ।
ਆਪ ਜਪੋ ਅਵਰੈ ਨਾਮ ਜਪਾਵੋ।
ਭਗਤ ਪਾਏ ਤਰੀਏ ਸੰਸਾਰ।
ਬਿਨ ਭਗਤੀ ਤਨ ਹੋਸੀ ਚਾਰ।
ਸਰਬ ਕਲਿਆਣ ਸੂਖ ਨਿਧ ਨਾਮ।
ਮੂਰਤ ਜਾਤ ਪਾਏ ਬਿਸਰਾਮ।
ਸਗਲ ਦੂਖ ਕਾ ਹੋਵਤ ਨਾਸ।
ਨਾਨਕ ਨਾਮ ਜਪੋ ਗੁਣ ਤਾਸ।
ਉਪਜੀ ਪ੍ਰੀਤ ਪ੍ਰੇਮ ਰਸ ਚਾਉ।
ਮਨ ਤਨ ਅੰਤਰ ਇਹ ਸੁਆਉ।
ਨੇਤਰੋ ਭੇਖ ਦਰ ਸੁਖ ਹੋਏ।
ਮਨ ਬਿਗਸੈ ਸਾਧ ਚਰਨ ਧੋਏ।
ਭਗਤ ਜਨਾ ਕੇ ਮਨ ਤਨ ਰੰਗ।
ਬਿਰਲਾ ਕੋਊ ਪਾਵੈ ਸੰਗ।
ਇੱਧਰ ਜੋੜਾ ਘਰ ਦਾ ਪੰਡਾਲ।
ਕਰ ਮਇਆ।
ਗੁਰ ਪ੍ਰਸਾਦ ਨਾਮ ਜਪ ਲਿਆ।
ਤਾ ਕੀ ਉਪਮਾ
ਇੱਧਰ ਪਾਠ ਰੱਖਿਆ
ਨਾਨਕ ਰਹਿਆ ਸਰਬ ਸਮਾਏ।
ਪ੍ਰਭ ਬਖਸ਼ੰਦ ਦੀਨ
ਗੱਤਕੇ ਵਾਲਿਆਂ ਦੀ ਬਲੂ ਯੂਨੀਫਾਰਮ।
ਅਨਾਥ ਨਾਥ ਗੋਬਿੰਦ ਗੋਪਾਲ।
ਸਰਬ ਘਟਾ ਕਰਤ ਪ੍ਰਤਿਪਾਲ।
ਆਦਿ ਪੁਰਖ ਕਾਰਨ ਕਰਤਾ।
ਆਹ ਦੇਖੋ ਸਾਡੀ ਗੁੜੀਆ
ਦੁਤੀਆ ਭਉ ਪੌੜੀ।
ਚਾਹ ਪਕੌੜੇ ਛਕਦੀ ਹੈ।
ਦੁਤੀਆ ਦੁਰਮਤਿ ਦੂਰ ਕਰ, ਗੁਰ ਸੇਵਾ ਕਰ ਨੀਤ। ਰਾਮ ਰਤਨ ਮਨ ਵਸੈ,
ਬੱਚੇ ਸੇਵਾ ਕਰਦੇ ਪਏ।
ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ, ਬਿਨਸੈ
ਚਲੋ ਅਸੀਂ ਵੀ ਛਕ ਲਈਏ ਚਾਹ, ਚਾਹ ਦਾ ਲੰਗਰ।
ਗੋਬਿੰਦ ਭਜੋ, ਭਉ ਭਗਤ ਦਿਆਲ। ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸੇਖ ਪੀਰ ਪਾਤਸ਼ਾਹ।
ਛੋਟੇ ਛੋਟੇ ਬੱਚੇ ਕਿੰਨੇ ਸੋਹਣੇ ਲੱਗਦੇ ਲਾਈਨਾਂ ਦੇ ਵਿੱਚ।
ਜੇ ਕੋ ਕਹੈ
ਚਟਨੀ ਵੀ ਨਾਲ ਆ ਪਕੌੜਿਆਂ ਦੀ।
ਮੰਨੇ ਕਾ ਕਰਨ ਵਿਚਾਰ।
ਛੋਟੇ ਛੋਟੇ ਬੱਚੇ ਕਿੰਨੇ ਸੋਹਣੇ ਲੱਗਦੇ ਪਏ। ਆਹ ਸਾਡੀ ਹਾਰਲੇ ਬੈਠੀ ਆ।
ਮੰਨੈ ਧਰੈ ਗੁਰ ਸਿੱਖ, ਮੰਨੈ ਨਾਨਕ ਭਉ।
ਦਸਤਾਰ ਬੰਨ੍ਹੀ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਸਾਰੇ। ਚਲੋ ਹੁਣ ਅਸੀਂ ਵੀ ਚਾਹ ਪੀ ਲਈਏ।
ਰਾਜ ਮਾਲ ਮੋ ਸੋਧ।
ਆਹ ਸਾਡੀ
ਦੁਖ ਤੇ ਛੁਟੈ ਸੰਸਾਰ।
ਜਿਸ ਹੱਥ ਜੋਰ ਕਰ ਵੇਖੈ ਸੋਏ।
ਨਾਨਕ ਉਤਮ ਨੀਚ ਨ ਕੋਇ।
ਰਾਤੀ ਰਤੀ ਦਿਨਤੀ ਵਾਰ।
ਪਵਨ ਪਾਣੀ ਅਗਨੀ ਪਾਤਾਲ।
ਵਾਈਟ ਸਾਰੇ ਯੂਨੀਫਾਰਮ ਚ ਆਏ ਹੋ।
ਵਿਚ ਜੀਅ ਜਗਤ ਕੇ ਰੰਗ। ਕਰਮੀ ਕਰਮੀ ਹੋਏ
ਪਾਠ ਚੱਲਦਾ ਪਿਆ, ਬੱਚੇ ਜਾ ਕੇ ਬਹਿ ਗਏ।
ਆਪ ਸੱਚਾ ਦਰਬਾਰ।
ਤਿੱਥੇ ਸੋ
ਅਸੀਂ ਵੀ ਜਾ ਕੇ ਬੈਠੀਏ ਹੁਣ ਪੰਡਾਲ ਦੇ ਵਿੱਚ।
ਕੱਚ ਪਕਾਈ ਉੱਥੇ ਪਾਏ।
ਗੁਰੂ ਵਾਹਿਗੁਰੂ ਵਾਹਿਗੁਰੂ ਜੀ। ਜਪੋ
ਸਤਨਾਮ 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 ਜੀ।
ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪ।
ਨੇਮ ਦਾ ਸ਼ਬਦ ਹੁਣ ਸੁਣਿਓ ਤੁਸੀਂ, ਵੀਡੀਓ ਬਣਨ ਲੱਗੀ ਹੈ।
ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਨਾਮ ਦੀ ਮਸਤੀ ਵਿੱਚ ਇਹ ਜੀਵਨ ਗੁਜ਼ਾਰਾਂ ਮੈਂ। ਫਿਰ ਟੁੱਟਿਆ ਮਾਰਾਂ ਮੈਂ, ਜੋ ਮੰਤਰ ਬਖਸ਼ਿਆ ਏ, ਉਹ ਦਿਲ ਵਿੱਚ ਧਾਰਾਂ ਮੈਂ। ਤੇ ਚੜ੍ਹੇ ਸਰੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ, ਇਹ ਦਸਤੂਰ ਨਾਨਕ, ਇਹ ਦਸਤੂਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਸਰਵਣ ਕਰਕੇ ਹਟੇ ਹੋ ਜਮਾਤ ਅੱਠਵੀਂ ਦੇ ਵਿਦਿਆਰਥੀਆਂ ਪਾਸੋਂ ਕਵਿਤਾ।
ਟਾਕਰੇ ਤੂੰ ਹੀ ਐਸਾ ਫਾਜ਼ਲੇ, ਕੇ
ਆਇਆ ਸ਼ਬਦੋ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ।
ਤੁਮਰੀ ਗਤ ਮਿਤ ਤੁਮਹਿ ਜਾਣੀ, ਨਾਨਕ ਦਾਸ ਸਦਾ ਕੋ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਨ ਜਾਣੀ ਮੇਰਾ ਵਾਹਿਗੁਰੂ।
ਤਾਰੇ ਛਪੈ ਅੰਧੇਰ ਪਲੋਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸੋ ਕਹੋ ਟਲ ਗੁਰ ਸੇਵੀਐ, ਜਨਮ ਮਰਨ ਦੁਖ ਜਾਏ। ਸੂਹੀ ਮਹਲਾ ਚੌਥਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ ਵਾਹਿਗੁਰੂ। ਵਾਹਿਗੁਰੂ।
ਕੁਛ ਇਸ ਤਰ੍ਹਾਂ ਦਾ ਲਾਸਟ ਐਂਡ। ਕਿਹਦੀ ਸਹੇਲੀ ਆ? ਹਰਨੇਮ। ਹਰਨੇਮ ਦੀ ਸਹੇਲੀ ਆ। ਦੇ ਝੂਟੇ ਲੈਂਦੀ। ਪਾਸ ਨਹੀਂ, ਹੁਣ ਛੁੱਟੀ ਨਹੀਂ ਕੀਤੀ ਮੈਮ ਨੇ ਤੁਹਾਨੂੰ? ਫਿਰ ਪਾਸ ਬਣਾ ਕੇ ਲੈ ਕੇ ਆਉਣੇ ਪੈਣੇ ਆ। ਅੰਦਰੋਂ ਲੈ ਲੈਣੇ ਹਨਾ। ਚਲੋ ਇੱਧਰ ਜੀ ਚਲੋ, ਫਿਰ ਮੈਂ ਰਿਸੈਪਸ਼ਨ ਤੋਂ ਪਾਸ ਤੇਰਾ ਲੈ ਕੇ ਆਉਂਦੀ ਆ। ਮੇਰੇ ਨਾਲ ਹੀ ਚੱਲ ਪਾ, ਮੈਨੂੰ ਫਿਰ ਤੇਰੀ ਕਲਾਸ ਦਾ ਨਹੀਂ ਪਤਾ ਲੱਗਣਾ ਇੱਧਰ ਚ ਹੀ ਹਨਾ। ਮੈਨੂੰ ਹਰਨੂਰ ਨਹੀਂ ਦਿਸਿਆ ਹੁਣ। ਨਿਆਣੇ ਆਪਣੇ ਝੂਲਿਆਂ 'ਚ ਮਸਤ। ਕੀ ਕਹਿਣਾ ਮੈਮ ਨੇ? ਕੁਛ ਵੀ ਨਹੀਂ ਕਹਿਣਾ। ਪਾਸ ਬਣਾ ਲਿਆ ਇਹਦਾ, ਮਿਲ ਗਈ ਛੁੱਟੀ ਸਕੂਲੋਂ, ਹਨਾ। ਪਾਸ ਬਣ ਗਿਆ, ਪ੍ਰਸ਼ਾਦ ਵੀ ਮੇਰੇ ਹੱਥ 'ਚ ਹੀ ਹੈ। ਪ੍ਰਸ਼ਾਦ ਲੈ ਕੇ ਚੱਲੇ ਹੁਣ ਅਸੀਂ। ਸਾਰੇ ਪੇਰੈਂਟਸ ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਪਏ ਆ, ਹਨਾ। ਸੋਹਣੀ ਬਣਾਈ ਹੋਈ ਸਵੇਰ ਦੀ। ਇੱਧਰ ਵੀ, ਉਹ ਵੀ, ਸਾਰੇ ਪੇਰੈਂਟਸ ਹੁਣ ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਪਏ ਆ। ਅਸੀਂ ਵੀ ਚੱਲੀਏ ਜੀ। ਸਾਡੀ ਐਕਟਿਵਾ ਖੜੀ ਆ। ਇਹ ਹੈ ਇਹਲੇ ਉਹ ਦੂਜਾ, ਫਿਰ ਜਦੋਂ ਮੈਂ ਸਵੇਰੇ ਆਈ, ਉਸ ਵੇਲੇ ਵੀ ਕੁੱਤੇ ਦੌੜੇ ਆ ਗਏ। ਮੈਂ ਚੱਲੀ ਇਹਨੂੰ ਹਰਨੀਮ ਨੂੰ ਲੈ ਕੇ। ਆਹ ਪ੍ਰਸ਼ਾਦ ਵਿੱਚ ਪਾ ਦੇ, ਇਹਦੇ ਵਿੱਚ ਚਾਬੀ ਕੱਢ। ਪਰਸ ਮੈਂ ਤਾਂ ਹੀ ਲੈ ਕੇ ਆਂਦਾ, ਮੈਂ ਕਿਹਾ ਪਰਸ ਸਾਂਭ ਨਹੀਂ ਹੁੰਦਾ ਵੀ ਜਦੋਂ ਵੀਡੀਓ ਬਣਾਉਣੀ ਹੋਵੇ। ਤਾਂ ਹਰਨੂਰ ਆ ਸਾਈਕਲ ਤੇ ਗਿਆ ਹੈ, ਤਾਂ ਹਰਨੂਰ ਆਪੇ ਆਊਗਾ ਹੁਣ। ਸਾਰੇ ਪੇਰੈਂਟਸ ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਚੱਲੇ ਆ, ਅਸੀਂ ਵੀ ਚੱਲੇ ਆ ਹੁਣ। ਵਧੀਆ ਰਿਹਾ ਅੱਜ, ਇੰਜੋਏ ਕੀਤਾ? ਚਲੋ ਚਾਬੀ ਫੜੋ, ਡਿੱਗੀ ਖੋਲੋ ਐਕਟਿਵਾ ਦੀ।
ਨਿਆਣੇ ਜਿੱਦ ਕਰਦੇ ਆ। ਹਰਨੂਰ ਨੂੰ ਮਿਲਿਆ ਸੀਗਾ, ਹਰਨੂਰ ਸਿੰਘ ਵਲੰਟੀਅਰ ਜਲ ਸੇਵਾ। ਇਹਨੇ ਉਹਦਾ ਪ੍ਰਸ਼ਾਦ ਦੀ ਵੀ ਸੇਵਾ ਕੀਤੀ। ਹੋਰ ਕਿਹੜੀ ਸੀ ਕਰਦਾ? ਉਹ ਵੀ ਨਾਲ ਨਾਲ ਬੀੜ ਸਾਹਿਬ ਦੀ ਵੀ ਕੀਤੀ, ਕਈ ਸੀਗੀਆਂ।
ਲੰਗਰ।
ਆ ਲੰਗਰ ਵੀ ਵਰਤਾਉਂਦਾ ਸੀ, ਹਨਾ?
ਤੇ ਜੋੜਾ ਘਰ ਤੇ ਜਲ ਸੇਵਾ ਨੂੰ ਮੈਂ ਸੰਭਾਲਣਾ ਸੀ।
ਸਾਰਾ ਸੀਗਾ ਇਹਨਾਂ ਨੂੰ ਦਿੱਤਾ ਆ। ਹਰਨੂਰ ਦੀ ਹਾਲਤ ਕੁਛ ਇਸ ਤਰ੍ਹਾਂ ਦੀ ਹੈ ਇਸ ਵੇਲੇ। ਹਰਨੂਰ ਹੁਣ ਮੰਗਦਾ ਇਦਾਂ ਦਾ ਕੀ ਹੈ, ਦਿਖਾਲੀ ਇਹਨੂੰ ਕੀ ਕਹਿੰਦੇ ਆ?
ਹਜੂਰੀਆ।
ਹਯੂਰੀਆ ਮੰਗਦਾ। ਹੁਣ ਇਹਨੂੰ ਮੈਂ ਸ਼ਹੀਦਾਂ ਜਿੱਦਣ ਮਾਲਪੁਰ ਨੂੰ ਗਈ ਉਦਣ ਲਿਆ ਕੇ ਦਊਂਗੀ। ਇਹ ਇਹਦੇ ਦੋਸਤ ਦਾ ਆ। ਲਿਆ ਕਿਹੜੇ ਇੱਥੇ ਇਦਾਂ ਦੀ ਕਢਾਈ 'ਚ ਉੱਥੇ ਮੈਂ ਦੇਖਿਆ ਸੀਗਾ ਲੋਕ ਲੈਂਦੇ ਸੀ, ਪਰ ਮੈਂ ਫਿਰ ਲੈ ਕੇ ਨਹੀਂ ਦਿੱਤਾ। ਮੈਂ ਇਹਨੂੰ ਸਿਮਰਨ ਲੈ ਕੇ ਦਿੱਤਾ ਸੀ, ਦਿਖਾਲ ਤਾਂ ਸਿਮਰਨ ਲੈ ਕੇ ਦਿੱਤਾ, ਫਿਰ ਇਹਨੂੰ ਸਰਬਲੋਹ ਦਾ ਕੜਾ ਲੈ ਕੇ ਦਿੱਤਾ। ਹੁਣ ਕਿੱਦਾਂ ਥੱਕ ਗਿਆ ਅੱਜ ਮੁੰਡਾ, ਹੁਣ 4:30 ਵਜੇ ਆਇਆ। ਕਿੱਦਾਂ, ਕੱਲ੍ਹ ਨੂੰ ਜਾਣਾ ਸਕੂਲੇ? ਸਕੂਲੇ ਪੱਕਾ? ਚੱਲ ਠੀਕ ਆ, ਫੇਰ ਤਾਂ ਕੋਈ ਦਾਲ ਸਬਜ਼ੀ ਬਣਾਉਂਦੇ ਆ, ਦੇਖਦੇ। ਅੱਜ ਮੈਂ ਵੀ ਥੱਕ ਜੇ ਗਈ ਆ। ਅਸੀਂ ਕੀਤਾ ਕੁਛ ਨਹੀਂ, ਦੇਖ ਲਓ ਇਹਨਾਂ ਦੇ ਸਕੂਲੇ ਬੈਠੇ ਰਹੇ। ਮੈਂ ਸਵੇਰੇ 9:30 ਚੱਲ ਗਈ। ਫਸਟ ਜੋੜਾ ਘਰ ਦੇ ਵਿੱਚ ਮੈਂ ਸੀਗੀ। ਨਿਆਣੇ ਕਹਿੰਦੇ, ਤੇਰੇ ਸਰ ਕਹਿੰਦੇ ਵੀ ਦੇਖਦੇ ਆ ਕਿਹੜੇ ਪੇਰੈਂਟਸ ਲੱਕੀ ਪੇਰੈਂਟਸ ਹੋਊਗੇ ਜਿਹੜੇ ਫਸਟ ਆਊਗੇ। ਉਹ ਮੈਂ ਸੀ। ਸਾਰੇ ਹੱਸਣੋਂ ਨਾ ਹਟਣ। ਤਾਂ ਮੈਂ ਹੀ ਸੀਗੀ ਪਹਿਲੇ ਨੰਬਰ 'ਤੇ ਗਈ, ਕਿਉਂਕਿ ਮੈਨੂੰ ਇਹ ਸੀ, ਮੈਂ ਕਿਹਾ ਇਹਦਾ ਸ਼ਬਦ ਮੈਂ ਸੁਣ ਲਵਾਂ। ਚਲੋ ਫੇਰ ਮਿਲਦੇ ਹਾਂ ਬਾਅਦ ਵਿੱਚ।